ਲਓ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਸਾਡੇ ਚੈਨਲ। ਅੱਜ ਤੁਹਾਨੂੰ ਮਿਲਾਉਣੇ ਆ ਸਾਡੇ ਬਾਪੂ ਜੀ ਨਾਲ, ਬੈਠੇ ਨੇਗੇ, ਜਿਨ੍ਹਾਂ ਨੇ ਕਿ ਬਿਜਲੀ ਬੋਰਡ ਦੇ ਵਿੱਚ ਅਠਵੰਜਾ ਸਾਲ ਦੀ ਉਮਰ ਤੱਕ ਸਰਵਿਸ ਕੀਤੀ ਹੈਗੀ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਪਹਿਲਾਂ ਤੇ ਆਜੋ। ਹੋਰ ਬਾਪੂ ਜੀ, ਕੀ ਹਾਲ ਨੇ?
ਠੀਕ ਹੈ ਪੁੱਤਰਾ।
ਠੀਕ ਠਾਕ ਹੋ? ਸਿਹਤਾਂ ਠੀਕ ਨੇ?
ਹਾਂ, ਸਾਰੇ ਠੀਕ ਠਾਕ ਹੈ।
ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਮਤਲਬ ਕਿਹੜੇ ਸਾਲ ਦੇ ਵਿੱਚ ਡਿਊਟੀ ਜੁਆਇਨ ਕੀਤੀ ਤੇ ਅਠਵੰਜਾ ਸਾਲ ਦੀ ਉਮਰ ਤੇ ਰਿਟਾਇਰ ਹੋ ਗਏ ਤੁਸੀਂ, ਹਨਾ? ਕਿਹੜੇ ਸਾਲ 'ਚ ਕੀਤੀ ਸੀ ਤੁਸੀਂ?
ਮੈਂ ਉੱਨੀ ਸੌ ਅਠੱਤਰ 'ਚ ਲੱਗੀ ਸੀ ਦਸ।
ਅਠੱਤਰ ਦੇ ਵਿੱਚ।
ਹਾਂ।
ਅੱਛਾ, ਤੁਸੀਂ ਫਿਰ ਰਿਟਾਇਰਮੈਂਟ ਕਿਹੜੇ ਸਾਲ 'ਚ ਹੋਈ ਸੀ ਤੁਹਾਡੀ?
ਮੈਂ ਦੋ ਹਜ਼ਾਰ ਤੇਰ੍ਹਾਂ 'ਚ ਇਕੱਤੀ ਮਾਰਚ ਨੂੰ।
ਦੋ ਹਜ਼ਾਰ ਤੇਰਾਂ 'ਚ ਹੋਈ ਸੀ। ਜਿਹੜੀ ਤੁਸੀਂ ਉਹ ਇੱਕ ਗੱਲ ਨਹੀਂ ਸੁਣਾਉਂਦੇ ਹੁੰਦੇ ਸੀ ਕਿ ਕੈਲਕੂਲੇਟਰ ਵਾਲੀ?
ਹਾਸਿਆ। ਹਾਂ, ਕੈਲਕੂਲੇਟਰ ਵਾਲੀ।
ਹਾਂ, ਉਹ ਸੁਣਾਓ ਸਟਾਰਟਿੰਗ ਤੋਂ।
ਉਹ ਕੈਲਕੂਲੇਟਰ ਵਾਲੀ ਗੱਲ ਐਂ ਤੀ, ਉਦੋਂ ਨਾ ਇਹ ਚੱਲੇ ਚੱਲੇ ਸੀਗੇ।
ਹੂੰ।
ਉਹ ਉਹ ਕੈਲਕੂਲੇਟਰ ਬਾਰੇ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਕੀ ਚੀਜ਼ ਆ ਉਹ। ਜੋ ਜੇ ਜੇ ਦੇਖੇ ਹੋਣ ਫੇਰ ਹੀ ਪਤਾ ਲੱਗੂ।
ਹੂੰ ਹੂੰ।
ਉਹ ਕਿਹੜਾ ਜੇਈ ਨੇ ਕਹਿਤਾ ਵੀ ਤੂੰ ਕੈਲਕੂਲੇਟਰ ਚੱਕ ਲਿਆ।
ਕਿੱਥੇ ਸੀ ਡਿਊਟੀ, ਕਿੱਥੇ ਸੀ ਤੁਹਾਡੀ ਉਦੋਂ?
ਉਦੋਂ ਅਸੀਂ ਬਰਨਾਲੇ ਸੀਗੇ।
ਅੱਛਾ।
ਹੈਂ।
ਅੱਛਾ, ਚੱਕ ਕੇ ਕਿੱਥੋਂ ਲਿਆਉਣਾ ਸੀ ਉਹ?
ਘਰੋਂ ਲਿਆਉਣਾ ਸੀ ਜੇਈ ਦੇ।
ਘਰੋਂ?
ਹਾਂ।
ਅੱਛਾ।
ਕਹਿੰਦਾ ਵੀ ਤੂੰ ਕੈਲਕੂਲੇਟਰ ਚੱਕ ਲਿਆ।
ਹੂੰ।
ਹੁਣ ਸੰਜੇ ਮੰਜੇ 'ਚ ਪੈ ਗਏ ਵੀ ਕੈਲਕੂਲੇਟਰ। ਉਹ ਨਾਲ ਦੀ ਨਾਲ ਉਹਨੇ ਐਂ ਕਹਿਤਾ ਵੀ ਅਲਮਾਰੀ 'ਚ ਪਿਆ ਹੋਊਗਾ ਉੱਥੇ, ਵੀ ਕਹਿ ਨਹੀਂ ਕਰ ਵੀ ਅਲਮਾਰੀ 'ਚ ਪਿਆ ਹੈਗਾ। ਹੈਂ।
ਅੱਛਾ।
ਪਹਿਲਾਂ ਤਾਂ ਮੈਂ ਸੋਚ ਐਂ ਪੈ ਗਿਆ ਵੀ ਕੈਲਕੂਲੇਟਰ ਮੈਂ ਚੱਕੂ ਕਿਵੇਂ ਨਾ,
ਆਹੋ, ਤੁਸੀਂ ਦੇਖਿਆ ਹੈ ਨਹੀਂ।
ਵੀ ਲ ਵੀ ਲੱਡੂ ਦੇਖਿਆ ਹੈ ਨਹੀਂ।
ਹੂੰ।
ਫਿਰ ਮੇਰੇ ਦਿਮਾਗ ਦੇ ਵਿੱਚ ਫੁਰਨਾ ਉੜਿਆ ਵੀ ਜਿਹੜੀ ਅਲਮਾਰੀ 'ਚ ਚੀਜ਼ ਵੜ ਗਈ, ਫਿਰ ਉਹ ਸਾਈਕਲ 'ਤੇ ਕਿਉਂ ਨਹੀਂ ਚੱਕੀ ਜਾਊ।
ਹੂੰ।
ਹੈਂ। ਜਦੋਂ ਮੈਂ ਗਿਆ ਘਰੇ ਜਾ ਕੇ ਮੈਂ ਬੀਬੀ ਨੂੰ ਕਿਹਾ ਵੀ ਚੱਲ ਵੀ ਐਂ ਕਰਕੇ ਵੀ ਕੈਲਕੂਲੇਟਰ ਮੰਗਵਾਇਆ ਬਾਊ ਜੀ ਨੇ, ਵੀ ਉਹ ਕਹਿੰਦੇ ਵੀ ਮੈਂ ਅਲਮਾਰੀ 'ਚ ਪਿਆ। ਉਹਨੇ ਚੱਕ ਕੇ ਮੈਨੂੰ ਫੜਾਤਾ, ਉਹ ਚੱਕ ਕੇ ਮੈਂ ਜੇਬ 'ਚ ਪਾ ਲਿਆ। ਜਦੋਂ ਬੰਦੇ ਮੇਰੇ ਨਾਲ ਤੇ ਜਿਹੜੇ ਉੱਥੇ ਅਸੀਂ ਸਾਰੇ ਕੰਮ ਇਕੱਠੇ ਕੰਮ ਕਰਦੇ ਹੁੰਦੇ, ਉਹ ਦਫ਼ਤਰ 'ਚ ਹੀ ਖੜ੍ਹੇ ਸੀ। ਉਹ ਕਹਿੰਦੇ ਅਸੀਂ ਦੇਖੀਏ ਕਿ ਹੈ ਕਿਹੜਾ ਕੈਲਕੂਲੇਟਰ। ਕਹਿੰਦਾ ਸਾਨੂੰ ਵੀ ਐਂ ਹੋ ਗਿਆ ਸੀਗਾ ਵੀ ਇਹ ਕਿਵੇਂ ਚੱਕ ਕੇ ਲਿਆਊਗਾ। ਹੈਂ।
ਅੱਛਾ।
ਅਤੇ ਮਹਾਂ ਮੈਨੂੰ ਵੀ ਹੈਗਾ ਸੀਗਾ।
ਆਹੋ, ਦੇਖਿਆ ਉਹਨਾਂ ਨੇ ਵੀ ਨਹੀਂ ਸੀ ਕਦੇ।
ਦੇਖਿਆ ਉਹਨਾਂ ਨੇ ਸੀਗਾ।
ਹੂੰ।
ਅਤੇ ਉਦੋਂ ਬਾਅਦ ਕੀ ਹੋਇਆ, ਉਹਨੂੰ ਅਸੀਂ ਲਿਆ ਕੇ ਫੜਾਤਾ। ਉਦੋਂ ਬਾਅਦ ਕਈ ਸਾਲਾਂ ਪਿੱਛੋਂ ਅਸੀਂ ਇੱਕ ਲੈਣ ਗੱਡੀ ਲੈਣ, ਉਹ ਅਸੀਂ ਕੁਛ ਨਹੀਂ ਦੱਸਿਆ।
ਅੱਛਾ। ਉਦੋਂ ਨੀ ਤੁਸੀਂ ਉਹਨਾਂ ਨੂੰ ਕੁਛ ਨਹੀਂ ਦੱਸਿਆ ਉਦੋਂ? ਅੱਛਾ।
ਗੱਡੀ ਦੀ ਲਾਈਨ ਕ੍ਰੋਸ ਕਰਨੀ ਸੀ ਕਿਰਾ।
ਉਹਨੇ ਟਰਾਲੀ ਤਿਆਰ ਕਰਦੇ ਸੀ।
ਗੱਡੀ ਗੱਡੀ ਦੀ ਲਾਈਨ ਕ੍ਰੋਸ ਕਰਨੀ ਸੀ, ਰੇਲਾਂ ਖੜ੍ਹੀਆਂ ਕਰੀਆਂ ਸੀ।
ਅੱਛਾ।
ਰੇਲਾਂ ਖੜ੍ਹੀਆਂ ਕਰੀਆਂ ਅਤੇ ਰੇਲਾਂ 'ਚ ਰੇਲਾਂ ਬਿਆਲੀ ਫੁੱਟੀਆਂ ਸੀ, ਉਹਦੇ ਨਾਲ ਦਸ ਦਸ ਫੁੱਟੇ ਹੋਰ ਜੋੜਿਆ, ਉਹ ਰੇਲ 'ਚ ਪੈ ਗਿਆ ਵਿੰਗ। ਉਹ ਇੱਕ ਟਰਨ ਬਗਲ ਹੁੰਦੀ ਆ, ਉਹ ਚੂੜੀਆਂ ਨੇ ਦੋਨੇ ਪਾਸੇ ਚੜ੍ਹਦੀਆਂ ਨੇ। ਜੇ ਵਿਚਾਲੋ ਕਾਬਲਾ ਜਿਹਾ ਪਾ ਕੇ ਨਾ ਆਪਾਂ ਐਂ ਫੇਰ ਦਈਏ, ਜਿਵੇਂ ਤਵੀਆਂ ਦੇ ਦੋਨੇ ਪਾਸੇ ਚੜ੍ਹਦੀਆਂ ਨੇ ਚੂੜੀਆਂ, ਉਹ ਚੂੜੀਆਂ ਦੋਨਾਂ ਪਾਸੇ ਚੜ੍ਹਦੀਆਂ ਸੀ। ਉਹਦੇ ਐਂ ਮੂਹਰੇ ਕੁੰਡੀਆਂ ਤੀਆਂ, ਉਹ ਕੁੰਡਾ ਤੀਆ।
ਹੂੰ।
ਅਤੇ ਕੀ ਹੋਇਆ, ਉਹ ਕਹਿੰਦੇ ਵੀ ਜਾਓ ਕਰ ਉਹ ਚੱਕ ਕੇ ਲਿਆਓ ਤੁਸੀਂ ਟਰਨ ਬਗਲ। ਉਹਨੇ ਹਾਂ ਗੱਡੀ ਭੇਜਤੀ।
ਅੱਛਾ।
ਹੈਂ, ਮੈਂ ਕਿਹਾ ਮੇਰੀ ਗੱਡੀ 'ਚ ਟਰੱਕ, ਹਾਂ ਜੀ, ਜਿਹੜੇ 'ਚ ਖੰਭੇ ਢੋਂਦੇ ਹੁੰਦੇ, ਵੀ ਉੱਥੇ ਤੁਸੀਂ ਲਦਾ ਦਿਓ।
ਜੇਈ ਸਾਹਿਬ ਨੇ। ਹੂੰ।
ਹੈਂ, ਵੀ ਕਿਸੇ ਹੋਰ ਵੱਟੇ ਮੱਥੇ ਪਾਸੇ ਹੋਣਗੇ, ਚਲੋ ਉਹਨਾਂ ਤੋਂ ਚਾਰ ਚਾਰ ਪੰਜ ਬੰਦੇ ਨੂੰ ਭੇਜਤੇ ਗੱਡੀ 'ਚ। ਜੋ ਲਿਆ ਕੇ ਬੰਦੇ ਨੇ ਇੱਕ ਨੇ ਐਂ ਥੱਲੇ ਸਿੱਟੀ ਚੱਕ ਕੇ ਹੱਥ ਨਾਲ, ਇੱਕ ਹੱਥ ਨਾਲ ਹੀ। ਕਹਿੰਦਾ ਟਰਨ ਮਗਰ, ਕਹਿੰਦਾ ਮੈਂ ਤਾਂ ਆਖਿਆ ਵੀ ਬਹੁਤ ਭਾਰੀ ਹੋਊ। ਮੈਂ ਕਿਹਾ ਜੀ, ਮਹਾ ਇਹ ਮਹਾ ਦੀਵੇ ਥੱਲੇ ਹਨੇਰਾ ਹੁੰਦਾ ਜੀ। ਹੈਂ, ਕਹਿੰਦਾ ਕਿਵੇਂ?
ਹੂੰ।
ਮੈਂ ਕਿਹਾ ਜੀ ਐਂ ਸੀਗਾ, ਮੈਂ ਹੁਣ ਤੁਹਾਨੂੰ ਵੀ ਇਹਦੇ ਬਾਰੇ ਨਹੀਂ ਪਤਾ। ਮੈਂ ਕਿਹਾ ਮੈਨੂੰ ਤੁਸੀਂ ਕਿਹੜਾ ਕਿਹਾ ਸੀਗਾ ਵੀ ਉਹ ਚੱਕ ਕੇ ਲਿਆ ਵੀ ਕੈਲਕੂਲੇਟਰ।
ਕੈਲਕੂਲੇਟ।
ਮੈਂ ਕਿਹਾ ਮੈਂ ਕਹਿਤਾ ਵੀ ਮੈਂ ਮੈਂ ਕਿਵੇਂ ਚੱਕੂਗਾ, ਵੀ ਸਾਈਕਲ 'ਤੇ ਕਿਵੇਂ ਲੱਦੂਗਾ। ਮੈਂ ਕਿਹਾ ਤੁਸੀਂ ਕਹਿਤਾ ਵੀ ਅਲਮਾਰੀ 'ਚ ਪਿਆ ਹੈਗਾ। ਮੈਂ ਕਿਹਾ ਫੇਰ ਮੇਰੇ ਦਿਮਾਗ 'ਚ ਹੌਲੀ ਹੌਲੀ ਆਈ, ਉਹ ਵੀ ਮਹਾਂ ਗਾਹਾਂ ਜਾ ਕੇ ਆਈ, ਹੌਲੀ ਹੌਲੀ ਤੁਰਿਆ ਗਿਆ, ਸੋਚੀ ਗਿਆ ਵੀ ਜਿਹੜੀ ਅਲਮਾਰੀ ਚੀਜ਼ ਵੜ ਗਈ ਫਿਰ ਸਾਈਕਲ 'ਤੇ ਕਿਉਂ ਨਹੀਂ ਲੱਦੀ ਜਾਊਗੀ।
ਹੂੰ।
ਹੈਂ, ਕਹਿੰਦਾ ਕਹਿੰਦਾ ਵੀ ਠੀਕ, ਕਹਿੰਦਾ ਉਹ ਕਹਿੰਦਾ ਵੀ ਵੀ ਕਹਿੰਦਾ ਵੀ ਜਿੰਨਾ ਚਿਰ ਕੋਈ ਆਪਾਂ ਚੀਜ਼ ਨਾ ਦੇਖੀਏ ਨਾ, ਉਨਾ ਚਿਰ ਪਤਾ ਨਹੀਂ ਲੱਗਦਾ।
ਹੂੰ, ਯਾਨੀ ਸਸੋ ਪੰਚੀ ਸਸੋ ਪੰਚੀ ਚ ਹੋ ਜਾਂਦੀ ਆ ਦੋਸਤੋ, ਚਾਹੇ ਬੰਦਾ ਪੜ੍ਹਿਆ ਹੋਵੇ, ਚਾਹੇ ਕਹਿੰਦੇ ਹੁਣ ਵੀ ਮਤਲਬ ਅਨਪੜ੍ਹ ਕਿਵੇਂ ਵੀ ਲਾ ਲਓ ਹਨਾ, ਸਸੋ ਪੰਚੀ ਚ ਹਰੇਕ ਬੰਦਾ ਪੈ ਜਾਂਦਾ ਉਦੋਂ ਜਦੋਂ ਆਪਾਂ ਕੋਈ ਚੀਜ਼ ਜਿਹਦੇ ਬਾਰੇ ਆਪਾਂ ਨੂੰ ਗਿਆਨ ਨਹੀਂ, ਆਪਾਂ ਦੇਖੀ ਨਹੀਂ।
ਸੰਜਮ 'ਚ ਰਹਿ ਗਏ।
ਜਿਵੇਂ ਹੁਣ ਇਹ ਬਾਪੂ ਜੀ ਕਹਿੰਦੇ ਨੇ ਵੀ ਮੈਂ ਕੈਲਕੂਲੇਟਰ ਮੈਨੂੰ ਨਹੀਂ ਸੀ ਪਤਾ, ਸਾਡੇ ਨਾਲ ਦਿਆਂ ਨੂੰ ਨਹੀਂ ਸੀ ਪਤਾ। ਜੇਈ ਸਾਹਿਬ ਪੜ੍ਹੇ ਲਿਖੇ ਸੀ, ਉਹਨਾਂ ਨੂੰ ਤਾਂ ਪਤਾ ਹੀ ਸੀਗਾ ਵੀ ਕੈਲਕੂਲੇਟਰ, ਅਤੇ ਉਹਨੇ ਤਾਂ ਆਮ ਹੀ ਕਹਿ ਤਾ ਵੀ ਚੱਲੇ ਆ। ਇਹ ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਉਦੋਂ। ਮੈਂ ਸੋਚਦਿਆ ਗਿਆ ਵੀ ਯਾਰ ਜਦੋਂ ਇਹ ਚੱਕ ਲਈ ਉਦੋਂ ਮੈਂ ਥੋੜ੍ਹੀ ਹੈਰਾਨੀ ਜਿਹੀ ਹੋਈ ਵੀ ਆਹ ਕੈਲਕੂਲੇਟਰ ਤਾਂ ਐਡਾ ਕੀ ਆ, ਵੀ ਮੈਂ ਸੋਚਦਾ ਗਿਆ ਸੀ ਵੀ ਕਿਵੇਂ ਚੱਕ ਕੇ ਲੈ ਕੇ ਆਊਂਗਾ। ਉਵੇਂ ਹੀ ਜਿਵੇਂ ਇਹਨਾਂ ਨੇ ਇਹ ਦੱਸਿਆ ਫਿਰ ਟਰਨ ਬਗਲ ਕਿਹਾ ਸੀ ਤੁਸੀਂ, ਹੁਣ ਉਹ ਪੜ੍ਹੇ ਲਿਖੇ ਸੀ ਦੇਖ ਲਓ, ਉਹਨਾਂ ਨੂੰ ਉਹ ਚੀਜ਼ ਦਾ ਨਹੀਂ ਸੀ ਪਤਾ ਹੈਗਾ।
ਹਾਂ।
ਉਹਨੇ ਗੱਡੀ ਭੇਜਤੀ ਨਾ ਇਹਨਾਂ ਤੋਂ ਬਿਨਾਂ ਪੁੱਛੇ। ਤੁਹਾਨੂੰ ਪੁੱਛਿਆ ਤਾਂ ਨਹੀਂ ਸੀ ਫਿਰ ਉਹਨਾਂ ਨੇ ਉਦੋਂ?
ਨਾ, ਉਹ ਸਾਰੀ ਭੱਠੀ ਦੇ ਬੰਦੇ।
ਆਹੋ, ਵੀ ਗੱਡੀ ਭੇਜਤੀ ਵੀ ਵੀ ਉਹ 'ਚ ਲੈ ਆਓ।
ਹਾਂ ਹਾਂ ਹਾਂ।
ਉਹ ਜਾਣੀ ਉਹਨਾਂ ਨੂੰ ਇਹਦੇ ਬਾਰੇ ਨਹੀਂ ਸੀ ਪਤਾ। ਇਹ ਸਸੋ ਪੰਚ ਜਾਣੀ ਹੋ ਜਾਂਦੀ ਹੈ। ਇਹ ਇੱਕ ਬਹੁਤ ਸੋਹਣੀ ਗੱਲ ਹੈ ਬਾਪੂ ਜੀ ਨੇ ਸੁਣਾਈ। ਬਾਪੂ ਜੀ, ਹੋਰ ਗੱਲ ਕਰਨੀ ਕੋਈ ਚਾਹੋਗੇ ਤੁਸੀਂ?
ਹੂੰ।
ਕੋਈ ਵੀ ਜਾਣੀ ਕੋਈ ਸਰਵਿਸ ਦੌਰਾਨ ਕੋਈ ਹੋਰ ਕੋਈ ਗੱਲਬਾਤ ਹੋਈ ਹੋਵੇ?